ਸਰ, ਇੱਥੇ ਇੱਕ ਸੌ ਚਾਰ ਨਵੇਂ ਚੈਂਬਰ ਬਣਨ ਜਾ ਰਹੇ ਆ, ਕੀ ਪ੍ਰੋਸੀਜਰ ਹੈ, ਕਦੋਂ ਤੱਕ ਬਣਨਗੇ, ਕੀ ਹੈ ਪੂਰਾ?
ਵਿਦਆਊਟ ਪਰਮਿਸ਼ਨ ਹਾਈ ਕੋਰਟ ਦੀ ਇਹ ਚੈਂਬਰਸ ਜਿਹੜੇ ਹੈਗੇ ਆ ਸਿਰੇ ਨਹੀਂ ਚੜ੍ਹ ਸਕਦੇ।
ਪਾਰਕਿੰਗ ਦੀ ਬੜੀ ਇੱਥੇ ਸਮੱਸਿਆ ਆਉਂਦੀ ਹੈ।
ਕਿ ਸਾਨੂੰ ਪੋਲੀਟੀਕਲ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਹੈਗੇ ਆ, ਉਹ ਕੁਛ ਪੋਲੀਟੀਕਲ ਆਪਣਾ ਇਕਨੋਮਿਕਲ ਮਦਦ ਦੇ ਦੇਣ।
ਸਤਿ ਸ਼੍ਰੀ ਅਕਾਲ ਜੀ, The Unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਫਤਿਹਗੜ੍ਹ ਸਾਹਿਬ ਦੀ ਅਦਾਲਤ ਵਿੱਚ ਚੰਦ ਹੀ ਦਿਨਾਂ ਦੇ ਵਿੱਚ ਇੱਕ ਸੌ ਚਾਰ ਨਵੇਂ ਚੈਂਬਰ ਬਣਨ ਜਾ ਰਹੇ ਹਨ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨਾਲ। ਸਤਿ ਸ਼੍ਰੀ ਅਕਾਲ ਸਰ।
Thank you ਜੀ, ਸਤਿ ਸ਼੍ਰੀ ਅਕਾਲ।
ਸਰ, ਇੱਥੇ ਇੱਕ ਸੌ ਚਾਰ ਨਵੇਂ ਚੈਂਬਰ ਬਣਨ ਜਾ ਰਹੇ ਆ, ਕੀ ਪ੍ਰੋਸੀਜਰ ਹੈ, ਕਦੋਂ ਤੱਕ ਬਣਨਗੇ, ਕੀ ਹੈ ਪੂਰਾ?
ਇਸ ਸਬੰਧ ਦੇ ਵਿੱਚ ਅਸੀਂ ਪਹਿਲਾਂ ਹੀ ਆਨਰੇਬਲ ਹਾਈ ਕੋਰਟ ਨੂੰ, ਕਿਉਂਕਿ ਵਿਦਆਊਟ ਪਰਮਿਸ਼ਨ ਹਾਈ ਕੋਰਟ ਦੀ ਇਹ ਚੈਂਬਰਸ ਜਿਹੜੇ ਹੈਗੇ ਆ ਸਿਰੇ ਨਹੀਂ ਚੜ੍ਹ ਸਕਦੇ, ਇਸ ਕਰਕੇ ਅਸੀਂ ਆਨਰੇਬਲ ਹਾਈ ਕੋਰਟ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੇ ਜਿਹੜੇ ਨਵੇਂ ਵਕੀਲ ਸਾਹਿਬਾਨ ਆ ਰਹੇ ਆ, ਉਹਨਾਂ ਦੀ ਉਹਨਾਂ ਦੀ ਜਿਹੜੀ ਲੋੜ ਹੈਗੀ ਆ ਉਹਨੂੰ ਮੁੱਖ ਰੱਖਦੇ ਹੋਏ ਨਵੇਂ ਚੈਂਬਰਾਂ ਦੀ ਲੋੜ ਹੈਗੀ ਆ। ਸੋ ਹਰ ਜਿਹੜਾ ਚੈਂਬਰ ਹੈ ਉਸ ਦੇ ਵਿੱਚ ਘੱਟੋ ਘੱਟ ਦੋ ਵਕੀਲ ਬੈਠਣਗੇ ਔਰ ਉਸ ਤੋਂ ਬਾਅਦ ਜਿੰਨੇ ਮਰਜ਼ੀ ਬੈਠ ਸਕਦੇ ਆ। ਔਰ ਇਹ ਬਿਲਡਿੰਗ ਕਮੇਟੀ ਵੱਲੋਂ ਪਾਸ ਹੋ ਚੁੱਕੇ ਆ। ਥੱਲੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਔਰ ਸੈਸ਼ਨ ਜੱਜ ਫਤਿਹਗੜ੍ਹ ਸਾਹਿਬ ਨੂੰ ਉਹਦਾ ਪੂਰਾ ਬਿਊਰਾ ਆ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਨਰੇਬਲ ਸਾਡੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਹੈ, ਉਹਨਾਂ ਦੇ ਨਾਲ ਇੱਕ ਲੀਜ਼ ਡੀਡ ਬਣਾਉਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਦਾ ਕੰਮ ਇਹਦਾ ਸ਼ੁਰੂ ਕਰ ਦਾਂਗੇ।
ਗੱਲ ਕੀਤੀ ਵੀ ਕਿੰਨੇ ਕੁ ਚੈਂਬਰ ਦੇ ਵਿੱਚ ਕਿੰਨੇ ਕੁ ਬੰਦੇ ਜਿਹੜੇ ਵਕੀਲ ਨੇ ਉਹ ਬੈਠ ਸਕਦੇ ਨੇ?
ਇੱਕ ਚੈਂਬਰ ਦੇ ਵਿੱਚ ਘੱਟੋ ਘੱਟ ਦੋ ਤੇ ਵੱਧੋ ਵੱਧ ਜਿਹੜੇ ਹੈਗੇ ਆ ਜਿੰਨੇ ਮਰਜ਼ੀ ਬੈਠ ਸਕਦੇ ਆ। ਮੈਨੂੰ ਲੱਗਦਾ ਕਿ ਇਹ ਦੋ ਸੌ ਅੱਠ ਵਕੀਲ ਇਹਦੇ ਵਿੱਚ ਐਡਜਸਟ ਹੋ ਜਾਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਵੀ ਆਨਰੇਬਲ ਹਾਈ ਕੋਰਟ ਨੂੰ ਰਿਕੁਐਸਟ ਕੀਤੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਐਕਸਟੈਂਡ ਹੋਰ ਕੀਤਾ ਜਾਵੇ ਤਾਂ ਕਿ ਅਸੀਂ ਭੇਜੀ ਉਹਨਾਂ ਨੂੰ ਮਤਲਬ ਇੱਕ ਸੌ ਅੱਸੀ ਚੈਂਬਰਾਂ ਦੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਇੱਕ ਸੌ ਅੱਸੀ ਤੱਕ ਪਹੁੰਚਦੇ ਕਰੀਏ ਤਾਂ ਕਿ ਜਿਹੜੇ ਵਕੀਲ ਸਾਹਿਬਾਨ ਜਿਹੜੇ ਹੈਗੇ ਆ ਉਹਦੇ 'ਚ ਤਿੰਨ ਸੌ ਸੱਠ ਵਕੀਲ ਐਡਜਸਟ ਹੋ ਸਕਣ ਔਰ ਆਪਣੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰਨ।
ਪਾਰਕਿੰਗ ਦੀ ਬੜੀ ਇੱਥੇ ਸਮੱਸਿਆ ਆਉਂਦੀ ਹੈ।
ਇਹ ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ, ਦੇਖੋ ਪਾਰਕਿੰਗ ਤਾਂ ਹੁਣ ਵੀ ਘੱਟ ਹੀ ਹੈਗੀ ਆ, ਪਰ ਆਨਰੇਬਲ ਹਾਈ ਕੋਰਟ ਨੇ ਜਿਹੜਾ ਹੈਗਾ ਇਹ ਬਕਾਇਦਾ ਬਿਲਡਿੰਗ ਕਮੇਟੀ ਵੱਲੋਂ ਪਾਸ ਹੀ ਕਰਦਾ ਹੈ ਕਿ ਜਿੱਥੇ ਵੀ ਚੈਂਬਰਸ ਬਣਨੇ ਆ ਉਸ ਤਾਂ ਕਿ ਉਹ ਜਗ੍ਹਾ ਖਤਮ ਨਾ ਹੋਵੇ, ਇਸ ਕਰਕੇ ਗਰਾਊਂਡ ਫਲੋਰ ਦੇ ਉੱਤੇ ਗਰਾਊਂਡ ਹੈ ਜਿਹੜੀ ਉਹਦੇ ਉੱਤੇ ਪਾਰਕਿੰਗ ਰਹੂਗੀ, ਪਿੱਲਰਸ ਦੇ ਉੱਤੇ ਚੱਕ ਕੇ ਉੱਤੇ ਚੈਂਬਰ ਜਿਹੜੇ ਹੈਗੇ ਸਟਾਰਟ।
ਕਿੰਨੇ ਲੈਵਲ ਦਾ ਹੋ ਗਿਆ ਨੇ, ਕਿੰਨੇ ਗਰਾਊਂਡ ਬਣ ਰਹੇ ਨੇ ਜੀ?
ਇਹ ਇੱਕ ਪਲੱਸ ਛੇ ਹਾਂਜੀ, ਤੇ ਇਹ ਮਤਲਬ ਛੇ ਮੰਜ਼ਿਲਾਂ ਵਕੀਲਾਂ ਲਈ ਹੋਣਗੀਆਂ ਤੇ ਇੱਕ ਹੈ ਜਿਹੜੀ ਉਹ ਪਾਰਕਿੰਗ।
ਤਿੰਨ ਓਕੇ ਜੀ। ਗੱਲ ਕੀਤੀ ਜਾਵੇ, ਕਦੋਂ ਤੋਂ ਸ਼ੁਰੂ ਹੋ ਰਿਹਾ ਇਹ ਕੰਮ?
ਇਹ ਬਹੁਤ ਜਲਦੀ ਅਸੀਂ ਸ਼ੁਰੂ ਕਰ ਰਹੇ ਹਾਂ।
ਇਸੇ ਸਾਲ?
ਸਾਨੂੰ ਇਹ ਦੇਖ ਰਹੇ ਹਾਂ ਕਿ ਅਸੀਂ ਕਿ ਸਾਨੂੰ ਪੋਲੀਟੀਕਲ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਹੈਗੇ ਆ, ਉਹ ਕੁਛ ਪੋਲੀਟੀਕਲ ਆਪਣਾ ਇਕਨੋਮਿਕਲ ਮਦਦ ਦੇ ਦੇਣ, ਔਰ ਨੰਬਰ ਦੋ ਤੇ ਅਸੀਂ ਕੋਸ਼ਿਸ਼ ਹੈ ਸਾਡੀ ਕਿ ਅਸੀਂ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਰਿਕੁਐਸਟ ਕਰੀਏ, ਜਿਹੜੇ ਸਾਡੇ ਇੰਸਪੈਕਟਿੰਗ ਜੱਜ ਹੈਗੇ ਆ ਔਰ ਚੀਫ ਜਸਟਿਸ ਪੰਜਾਬ ਐਂਡ ਹਰਿਆਣਾ ਜਿਹੜੇ ਹੈਗੇ ਆ, ਉਹਨਾਂ ਨੂੰ ਰਿਕੁਐਸਟ ਕਰੀਏ ਕਿ ਉਹ ਆਪਣੇ ਕਰ ਕਮਲਾਂ ਦੇ ਨਾਲ ਇਸ ਕੰਮ ਨੂੰ ਜਿਹੜਾ ਹੈਗਾ ਇਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਨੇਪਰੇ ਚੜ੍ਹਾਉਣ।
ਸੋ ਜਲਦ ਹੀ ਫਤਿਹਗੜ੍ਹ ਸਾਹਿਬ ਦੀ ਅਦਾਲਤ ਵਿੱਚ ਇੱਕ ਸੌ ਚਾਰ ਨਵੇਂ ਚੈਂਬਰ ਵਕੀਲਾਂ ਲਈ ਬਣਨ ਜਾ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।